ਇੱਕ ਵਾਰ ਫੇਰ ਸਾਰਿਆਂ ਦਾ ਸਵਾਗਤ ਹੈ ਜੀ ਰਾਣਾ ਰੀਅਲ ਅਸਟੇਟ YouTube channel ਵਿੱਚ। ਬਹੁਤ ਸਾਰੇ ਪਰਿਵਾਰ ਆਪਾਂ ਤੋਂ ਕੋਠੀਆਂ ਦੀ ਮੰਗ ਕਰਦੇ ਨੇ, ਬ੍ਰੈਂਡ ਨਿਊ ਕੋਠੀਆਂ ਜਾਂ ਕੁਛ ਓਲਡ ਕੰਸਟਰਕਸ਼ਨ ਹੋਵੇ ਤੇ ਸਸਤੇ ਰੇਟ ਦੇ ਵਿੱਚ ਕੋਠੀਆਂ ਦਿਖਾਉਣ ਨੂੰ ਕਹਿੰਦੇ ਨੇ ਕਿ ਬਜਟ ਦੇ ਵਿੱਚ ਕੋਠੀਆਂ ਹੋਣ। ਤਾਂ ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੀ ਕੋਠੀ ਲੈ ਕੇ ਆਏ ਹਾਂ, ਤੁਸੀਂ ਦੇਖ ਹੀ ਸਕਦੇ ਹੋ ਵੀਡੀਓ ਵਿਊ ਤੋਂ ਇਸ ਤੋਂ। ਬਾਕੀ ਆਪਾਂ ਤੁਹਾਨੂੰ ਇਹ ਕੋਠੀ ਫਿਜ਼ੀਕਲੀ ਵਿਜ਼ਿਟ ਵੀ ਕਰਾਵਾਂਗੇ, ਜੇਕਰ ਤੁਸੀਂ ਦੇਖਣਾ ਚਾਹੋਗੇ ਤਾਂ ਹੈਰਾਨ ਇਸ ਗੱਲ ਤੋਂ ਹੋਵੋਗੇ ਕਿ ਇੰਨੀ ਜਗ੍ਹਾ ਦੇ ਵਿੱਚ ਬਣੀ ਹੋਈ ਕੋਠੀ ਬਹੁਤ ਹੀ ਘੱਟ ਰੇਟ ਦੇ ਵਿੱਚ ਹੈ ਤੇ ਸਾਰੀ ਇਸ ਦੀ ਜਾਣਕਾਰੀ ਤੁਹਾਨੂੰ ਹੈਰਾਨ ਕਰਨ ਵਾਲੀ ਹੋਊਗੀ, ਕਿਉਂਕਿ ਜ਼ਿਆਦਾਤਰ ਕੋਠੀਆਂ ਦਾ ਅੱਜ ਕੱਲ੍ਹ ਰੇਟ ਪ੍ਰਾਈਸ ਬਹੁਤ ਜ਼ਿਆਦਾ ਨੇ ਤੇ ਜਿਹੜੀਆਂ ਕੋਠੀਆਂ ਵਧੀਆ ਬਣੀਆਂ ਹੋਣ ਉਹ ਤਾਂ ਤੁਸੀਂ ਕਹਿ ਹੀ ਸਕਦੇ ਹੋ ਕਿ ਉਹਨਾਂ ਦੇ ਰੇਟ ਜ਼ਿਆਦਾ ਹੁੰਦੇ ਨੇ। ਇਹਦੇ ਵਿੱਚ ਪਾਰਕ ਵੀ ਇਹਨਾਂ ਨੇ ਬਣਾਈ ਹੋਈ ਹੈ। ਇਸ ਕੋਠੀ ਦੀ ਪਹਿਲੀ ਖਾਸੀਅਤ ਇਹ ਹੈ ਕਿ ਟੂ ਸਾਈਡ ਓਪਨ ਹੈ ਜੀ। ਫਰੰਟ 'ਤੇ ਵੀ 30 ਫੁੱਟ ਰੋਡ ਲੱਗਦੀ ਹੈ, ਪਿੱਛੇ ਵੀ 25-30 ਫੁੱਟ ਦੀ ਰੋਡ ਲੱਗਦੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਫਰੰਟ ਵੀ ਇਹਦਾ ਬਹੁਤ ਵਧੀਆ ਅਤੇ ਬੈਕ ਵੀ, ਕਿਉਂਕਿ ਕੁਛ ਚੀਜ਼ਾਂ ਇਨਫੋਰਮੇਸ਼ਨ ਅਸੀਂ ਵੀਡੀਓ ਦੇ ਵਿੱਚ ਜ਼ਿਆਦਾ ਜਾਣਕਾਰੀ ਨਹੀਂ ਦੇ ਸਕਦੇ, ਵੀਡੀਓ ਛੋਟੀ ਹੁੰਦੀ ਹੈ। ਤਾਂ ਜੇਕਰ ਤੁਸੀਂ ਵਿਜ਼ਿਟ ਕਰੋਗੇ ਤਾਂ ਆਪਾਂ ਤੁਹਾਨੂੰ ਕੋਠੀ ਦਿਖਾ ਦੇਵਾਂਗੇ, ਸਾਰੀ ਇਨਫੋਰਮੇਸ਼ਨ ਦੇ ਦੇਵਾਂਗੇ। ਆਪਾਂ ਤੁਹਾਨੂੰ ਕੋਠੀ ਦਾ ਪੂਰਾ ਟੂਰ ਕਰਾਵਾਂਗੇ। ਕੋਠੀ ਤੁਸੀਂ ਬਾਹਰੋਂ ਵੀ ਦੇਖ ਚੁੱਕੇ ਹੋ, ਗੇਟ ਤੋਂ ਲੈ ਕੇ ਹੁਣ ਅੰਦਰ ਆਪਾਂ ਲੋਬੀ ਏਰੀਏ 'ਚ ਵਾਸ਼ਰੂਮ ਜੋ ਵੀ ਹੈਗਾ ਕੋਠੀ ਦੇ ਵਿੱਚ ਬਣਿਆ, ਆਪਾਂ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਸੂਚਨਾ ਇਹ ਦੇਵਾਂਗੇ, ਜਿਨ੍ਹਾਂ ਪਰਿਵਾਰਾਂ ਨੇ 10 ਲੱਖ, 20 ਲੱਖ, 30 ਲੱਖ, 40 ਲੱਖ, 50 ਲੱਖ ਤੱਕ ਕੋਠੀਆਂ ਦੀ ਡਿਮਾਂਡ ਕੀਤੀ ਸੀ, ਉਹ ਕੋਠੀਆਂ ਆਪਾਂ ਪਿਛਲੀਆਂ ਵੀਡੀਓਜ਼ ਦੇ ਵਿੱਚ ਦਿਖਾ ਚੁੱਕੇ ਹਾਂ ਜੀ। ਤੁਸੀਂ ਚੈਨਲ ਦੀ ਪਲੇਲਿਸਟ ਵਿੱਚ ਜਾ ਸਕਦੇ ਹੋ। ਇਹ ਮੈਸੇਜ ਹਰ ਵਾਰ ਦਿੰਦੇ ਹਾਂ ਕਿਉਂਕਿ ਜੋ ਨਵੀਂ ਆਡੀਅੰਸ ਹੁੰਦੀ ਹੈ ਉਹਨਾਂ ਲਈ ਇਹ ਮੈਸੇਜ ਸਾਨੂੰ ਕਨਵੇ ਕਰਨਾ ਪੈਂਦਾ ਜੀ। ਤੁਸੀਂ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਆਪਣੇ ਬਜਟ ਦੇ ਅਕੋਰਡਿੰਗ ਕੋਠੀਆਂ ਪਸੰਦ ਕਰ ਸਕਦੇ ਹੋ। ਜੇਕਰ ਜੋ ਵੀ ਤੁਹਾਡਾ ਬਜਟ ਹੋਇਆ, ਜੇਕਰ ਤੁਹਾਨੂੰ ਕੋਈ ਕੋਠੀ ਪਸੰਦ ਆਉਂਦੀ ਤਾਂ ਆਪਾਂ ਜ਼ਰੂਰ ਦਿਖਾਵਾਂਗੇ ਜੀ। ਸਭ ਤੋਂ ਪਹਿਲਾਂ 500 ਗਜ ਇਹ ਜਗ੍ਹਾ ਹੈ ਜੀ। 500 ਗਜ ਦੇ ਵਿੱਚੋਂ 350 ਗਜ ਤਕਰੀਬਨ, ਬਾਕੀ ਮੌਕੇ 'ਤੇ ਦੇਖਾਂਗੇ, 500 ਗਜ ਦੇ ਵਿੱਚੋਂ 350 ਗਜ ਦੇ ਵਿੱਚ ਇਹ ਕੋਠੀ 2.5 ਮੰਜ਼ਲਾ ਛੱਤੀ ਹੋਈ ਹੈ ਜੀ। 2.5 ਮੰਜ਼ਲ ਇਸ ਦੀ ਕੰਸਟਰਕਸ਼ਨ ਹੋਈ ਹੈ। 350 ਗਜ ਟੋਟਲ ਰਕਬਾ ਜਿਹੜਾ ਹੈਗਾ ਜੀ, ਉਹ 500 ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ, ਜਿਸ ਦੇ ਵਿੱਚ bedroom, lobby, washroom, kitchen, attach washroom ਨੇ। ਉਸ ਤੋਂ ਬਾਅਦ ਤੁਸੀਂ ਪੂਜਾ ਰੂਮ ਦੇਖਿਆ ਜੀ। ਤਾਂ ਪ੍ਰਾਈਸ ਸੁਣ ਕੇ ਵੀ ਤੁਸੀਂ ਹੈਰਾਨ ਹੋਵੋਗੇ, ਠੀਕ ਹੈ ਜੀ। ਉਹ ਆਪਾਂ ਹੁਣੇ ਇਸੇ ਵੀਡੀਓ ਦੇ ਵਿੱਚ ਪੂਰੀ ਇਨਫੋਰਮੇਸ਼ਨ ਦੇਵਾਂਗੇ, ਵੀਡੀਓ ਧਿਆਨ ਨਾਲ ਦੇਖ ਲਿਓ ਜੀ। ਸਭ ਤੋਂ ਪਹਿਲਾਂ 500 ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਇਸ ਦੇ ਵਿੱਚ ਇਹਨਾਂ ਨੇ, ਮਾਲਕਾਂ ਨੇ ਆਪ ਬਣਾਈ ਸੀ, ਖੁਦ ਬਣਾਈ ਸੀ। ਡਾਊਨ ਸੀਲਿੰਗ ਦਾ ਕੰਮ, ਪੇਂਟ ਦਾ ਕੰਮ, ਮਾਰਬਲ ਦਾ ਕੰਮ, ਵੁੱਡ ਦਾ ਕੰਮ, ਟੀਵੀ ਪੈਨਲ, ਫਰਨਿਸ਼ਡ ਕੋਠੀ ਮਿਲੂਗੀ। ਬੈੱਡ ਵਗੈਰਾ ਜੋ ਟੀਵੀ ਪੈਨਲ ਲੱਗੇ ਹੋਏ ਨੇ ਤੁਹਾਨੂੰ ਵਿੱਚੇ ਮਿਲ ਜਾਣਗੇ, ਠੀਕ ਹੈ ਜੀ। ਸਮਾਨ ਵਿੱਚ ਬਾਕੀ ਮੌਕੇ 'ਤੇ ਮਾਲਕਾਂ ਨਾਲ ਆਪਾਂ ਦੇਖ ਲਵਾਂਗੇ। ਉਸ ਤੋਂ ਬਾਅਦ ਲੋਕੇਸ਼ਨ ਦੱਸਾਂਗੇ, ਫਿਰ ਦੱਸਾਂਗੇ ਪ੍ਰਾਈਜ਼। ਤੁਹਾਨੂੰ ਜਗ੍ਹਾ ਦੱਸ ਚੁੱਕੇ ਹਾਂ, ਜੇਕਰ ਤੁਸੀਂ ਕੋਠੀ ਦੇਖਣੀ ਹੋਈ ਤਾਂ ਆਪਾਂ ਤੁਹਾਨੂੰ ਕੋਠੀ ਦਿਖਾਵਾਂਗੇ ਵੀ, ਠੀਕ ਹੈ ਜੀ। ਲੋਕੇਸ਼ਨ ਧਿਆਨ ਨਾਲ ਸੁਣ ਲਿਓ ਜੀ। ਫਿਰ ਸਾਰੇ ਪਰਿਵਾਰ ਕਹਿੰਦੇ ਨੇ ਕਿ ਤੁਸੀਂ ਵੀਡੀਓ ਦੇ ਵਿੱਚ ਪੂਰੀ ਇਨਫੋਰਮੇਸ਼ਨ ਨਹੀਂ ਦਿੰਦੇ। ਕੁਝ ਗੱਲਾਂ ਹੈਗੀਆਂ ਨੇ, ਆਪਾਂ ਲੋਕੇਸ਼ਨ, ਪ੍ਰਾਈਸ ਤੇ ਰਕਬਾ ਏਰੀਆ, ਕਿੰਨੇ ਗਜ ਵਿੱਚ ਕੰਸਟਰਕਸ਼ਨ ਹੋਈ ਹੈ, ਉਹ ਦੱਸ ਦਿੰਦੇ ਹੁੰਦੇ ਆ। ਕਈ ਵਾਰ ਡਿਮੈਂਸ਼ਨ ਹੋ ਗਈ, ਕੁਝ ਗੱਲਾਂ ਜੋ ਇਨਫੋਰਮੇਸ਼ਨ ਵੀਡੀਓ ਵਿੱਚ ਜ਼ਿਆਦਾ ਟਾਈਮ ਲੱਗਦਾ ਤਾਂ ਨਹੀਂ ਦੇ ਪਾਉਂਦੇ। ਲੋਕੇਸ਼ਨ ਹੈਗੀ ਹੈ ਜੀ, ਚੰਡੀਗੜ੍ਹ ਰੋਡ ਤੋਂ ਤੁਸੀਂ ਆ ਸਕਦੇ ਹੋ, ਲੁਧਿਆਣਾ ਸਮਰਾਲਾ ਚੌਂਕ ਦੇ ਨਾਲ ਭਾਮੀਆਂ ਦੇ ਵਿੱਚ ਇਹ ਕੋਠੀ ਮੌਜੂਦ ਹੈ ਜੀ। ਤੇ ਰੇਟ ਹੁਣ ਤੁਸੀਂ ਹੈਰਾਨ ਹੋਵੋਗੇ, 300 ਗਜ, 2.5 ਮੰਜ਼ਿਲਾ ਛੱਤੀ ਹੋਈ ਹੈ। ਗਰਾਊਂਡ ਫਲੋਰ ਦਿਖਾ ਚੁੱਕੇ ਹਾਂ, ਫਸਟ ਫਲੋਰ ਦਿਖਾ ਰਹੇ ਹਾਂ ਤੇ ਉੱਪਰ ਵੀ ਇਹਨਾਂ ਨੇ ਮੌਂਟੀ ਵਗੈਰਾ ਬਣਾਈ ਹੋਈ ਹੈ। ਠੀਕ ਹੈ ਜੀ, 300 ਗਜ, 350 ਗਜ ਦੀ ਕੰਸਟਰਕਸ਼ਨ ਹੋਈ ਹੈ ਤੇ ਰੇਟ ਮਾਲਕਾਂ ਨੇ ਬਹੁਤ ਘੱਟ ਰੱਖਿਆ ਜੀ, 1 ਕਰੋੜ ਸਿਰਫ 45 ਲੱਖ, 1.45 ਰੱਖਿਆ। ਬਾਕੀ ਮੌਕੇ ਤੇ ਦੇਖਣ ਤੇ ਘੱਟ ਵੱਧ ਵੀ ਹੋ ਜਾਊਗਾ। 500 ਗਜ ਦੀ ਕੋਠੀ 1 ਕਰੋੜ 45 ਚ ਤੁਸੀਂ ਕਹਿ ਸਕਦੇ ਹੋ ਵੀ ਨਹੀਂ ਮਿਲਦੀ ਕੋਠੀ। ਚੰਡੀਗੜ੍ਹ ਜਾਂ ਲੁਧਿਆਣਾ ਦੇ ਕਾਫੀ ਪੋਸ਼ ਏਰੀਆ ਦੇ ਵਿੱਚ ਵੀ ਇਸ ਰੇਟ 'ਚ ਕੋਠੀ ਨਹੀਂ ਮਿਲਦੀ। ਖੁੱਲ੍ਹੀ ਡੁੱਲੀ ਜਗ੍ਹਾ ਦੇ ਵਿੱਚ ਕੋਠੀ ਬਣਾਈ ਹੋਈ ਹੈ। ਲੋਕੇਸ਼ਨ ਵੀ ਦੱਸਤੀ, ਪ੍ਰਾਈਸ ਵੀ ਦੱਸ ਦਿੱਤਾ ਹੈ ਤੇ ਤੁਹਾਨੂੰ ਜਗ੍ਹਾ ਵੀ ਦੱਸਤੀ ਕਿੰਨੇ ਗਜ ਵਿੱਚ ਬਣੀ ਹੋਈ ਹੈ। ਬਾਕੀ ਹੋਰ ਸੋਹਣੀਆਂ ਕੋਠੀਆਂ ਦੇਖਣ ਲਈ ਚੈਨਲ ਨਾਲ ਜੁੜ ਜਾਣਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਆਪਾਂ ਤੁਹਾਨੂੰ ਪਤਾ ਹੀ ਆ ਲੁਧਿਆਣਾ ਦੇ ਵਿੱਚ ਵੱਧ ਤੋਂ ਵੱਧ ਕੋਠੀਆਂ ਦਿਖਾਉਂਦੇ ਰਹਿੰਦੇ ਆ ਤੇ ਜਿਹੜੇ ਪਰਿਵਾਰ ਸਸਤੇ ਰੇਟਾਂ ਦੇ ਵਿੱਚ ਕੋਠੀਆਂ ਦੀ ਡਿਮਾਂਡ ਕਰਦੇ ਨੇ, ਉਹ ਵੀ ਆਪਾਂ ਦਿਖਾਉਂਦੇ ਰਹਿੰਦੇ ਆ। ਪਰ ਆਹ ਕੋਠੀ ਆਪਾਂ ਜ਼ਿਆਦਾ ਜਗ੍ਹਾ ਤੇ ਘੱਟ ਰੇਟ ਵਿੱਚ ਲੈ ਕੇ ਆਏ ਆ ਜੀ। ਜੇਕਰ ਮੇਰੇ ਖਿਆਲ ਨਾਲ ਇਹ ਕੋਠੀ ਤੁਸੀਂ ਵੀ ਦੇਖਦੇ ਹੀ ਰਹਿੰਦੇ ਹੋ ਸੋਸ਼ਲ ਮੀਡੀਆ ਤੇ, ਤੁਹਾਡੇ ਮੁਤਾਬਕ ਵੀ ਇਹ ਕੋਠੀ ਸਭ ਤੋਂ ਘੱਟ ਰੇਟ ਦੇ ਵਿੱਚ ਹੋਊਗੀ ਤੇ ਇੰਨੀ ਜਗ੍ਹਾ, ਕਿਉਂਕਿ ਇੰਨੀ ਜਗ੍ਹਾ ਤੇ ਇੰਨੀ ਵਧੀਆ ਸੋਹਣੀ ਕੋਠੀ ਬਣੀ ਇੰਨੇ ਘੱਟ ਰੇਟ 'ਚ ਨਹੀਂ ਮਿਲਦੀ। ਬਸ ਮਾਲਕ ਵੇਚ ਰਹੇ ਨੇ ਕਿਸੇ ਵਜ੍ਹਾ ਕਰਕੇ। ਤੇ ਆਪਾਂ ਤੁਹਾਨੂੰ ਅੱਜ ਇਸ 500 ਗਜ ਦੀ ਕੋਠੀ ਦਾ ਵੀਡੀਓ ਟੂਰ ਕਰਾ ਦਿੱਤਾ ਹੈ ਜੀ। ਹੋਰ ਵੀਡੀਓਜ਼ ਦੇਖਣ ਲਈ ਚੈਨਲ ਨਾਲ ਜੁੜ ਜਾਣਾ, Rana real estate YouTube, Instagram, Facebook, Snapchat ਤੇ ਸਾਡੀ Official Website www.ranarealestate97.com ਤੇ। ਠੀਕ ਹੈ ਜੀ, ਅੱਗੇ ਮਿਲਦੇ ਹਾਂ। ਬਹੁਤ ਬਹੁਤ ਧੰਨਵਾਦ ਜੀ। ਕਿੱਦਾਂ ਵੀਡੀਓ ਲੱਗੀ, ਲਾਈਕ ਜ਼ਰੂਰ ਕਰਿਓ।